ਸੰਪਰਦਾਇ ਦੇ ਮੁਖੀ ਬਾਬਾ ਈਸ਼ਵਰ ਸਿੰਘ ਮਹਾਰਾਜ ਜੀ ਦਾ ਇੱਕ ਸੌ ਉੱਨੀਵਾਂ ਸਾਲਾਨਾ ਜਨਮ ਦਿਹਾੜਾ ਅੱਜ ਪਾਇਲ ਵਿਖੇ ਬੜੇ ਹੀ ਉਤਸ਼ਾਹ ਪੂਰਵਕ ਮਨਾਇਆ ਗਿਆ। ਇਸ ਮੌਕੇ ਰਾੜਾ ਸਾਹਿਬ ਸੰਪਰਦਾਇ ਦੇ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਜੀ ਵੱਲੋਂ ਇੱਕ ਵੱਡਾ ਕੇਕ ਵੀ ਕੱਟਿਆ ਗਿਆ। ਬਾਬਾ ਜੀ ਦੇ ਜਨਮ ਦਿਹਾੜੇ ਮੌਕੇ ਪਾਇਲ ਦੀ ਸਮੂਹ ਸੰਗਤ ਵੱਲੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਈਸਕ੍ਰੀਮ ਦੇ ਵੱਖ-ਵੱਖ ਫਲੇਵਰਾਂ ਦਾ ਲੰਗਰ ਵਰਤਾਇਆ ਗਿਆ।
ਸਕਦਾ ਪ੍ਰੀਤਮ ਤੋਂ ਕਿਨਾਰਾ ਕੌਣ ਕਰੇ, ਤੇਰੇ ਜਿਹਾ ਮੈਨੂੰ ਹੋਰ ਨਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਪੰਜ ਅਗਸਤ ਨੂੰ ਜਨਮ ਦਿਹਾੜੇ ਦੀ ਖੁਸ਼ੀ 'ਚ ਸਾਲਾਨਾ ਜੋ ਕਿ ਪਾਇਲ ਦੀ ਸਮੂਹ ਸੰਗਤ ਵੱਲੋਂ ਆਏ ਸਾਲ ਸ਼ਰਧਾ ਨਾਲ ਬਹੁਤ ਹੀ ਜਨਮ ਦਿਨ ਮਨਾਇਆ ਜਾਂਦਾ। ਸਵੇਰੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਕੇਕ ਕੱਟਣ ਆਏ ਸੀਗੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਆ, ਪਾਇਲ ਦੀ ਸਮੂਹ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਮਹਾਰਾਜ ਦੇ ਜਨਮ ਦਿਨ ਦੇ ਆਉਣ ਤੇ ਸਮੂਹ ਸੰਗਤ ਵੱਲੋਂ ਸ਼ੁਕਰਾਨੇ ਵੱਲੋਂ ਆਈਸਕ੍ਰੀਮ ਦਾ ਲੰਗਰ ਸਵੇਰ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਜਿੰਨੀ ਵੀ ਪਰਮਾਤਮਾ ਵੱਲੋਂ ਕਿਰਪਾ ਹੁੰਦੀ ਆ ਅਟੁੱਟ ਚੱਲਦਾ ਜੀ। ਮਹਾਰਾਜ ਦੀ ਕਿਰਪਾ, ਧੰਨਵਾਦ ਆ ਤੁਹਾਡਾ ਸਾਰੇ ਸਹਿਯੋਗੀ ਸੱਜਣਾ ਦਾ, ਜਿਨ੍ਹਾਂ ਕਰਕੇ ਇਹ ਉਪਰਾਲਾ ਹੋਂਦ ਵਿੱਚ ਆਉਂਦਾ। ਧੰਨਵਾਦ।
ਲੰਗਰ ਲਗਾਏ ਗਏ ਨੇ, ਕਿਸ ਚੀਜ਼ ਕਿਸ ਚੀਜ਼ ਦੇ ਲੰਗਰ ਲਗਾਏ ਗਏ ਨੇ ਸਰ?
ਇਹ ਜਨਮ ਦਿਨ ਬਾਬਾ ਸੰਤ ਮਹਾਰਾਜ ਈਸ਼ਰ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਨ ਦੀ ਖੁਸ਼ੀ 'ਚ ਆਏ ਆਏ ਸਾਲ ਸਾਲਾਨਾ ਲਗਾਇਆ ਜਾਂਦਾ ਜੀ।
ਕਿਸ ਚੀਜ਼ ਵਰਤਾਇਆ ਕੀ ਗਿਆ ਜੀ?
ਆਈਸਕ੍ਰੀਮ ਦਾ ਲੰਗਰ ਚੱਲ ਰਿਹਾ ਜੀ ਸਵੇਰ ਤੋਂ ਅਟੁੱਟ ਚੱਲ ਰਿਹਾ।
ਆਈਸਕ੍ਰੀਮਾਂ ਚੱਲ ਰਹੀਆਂ ਨੇ ਇੱਥੇ?
ਔਰ ਇਹ ਸਾਰੇ ਫਲੇਵਰ ਨੇ ਜੀ ਤਕਰੀਬਨ। ਤੁਸੀਂ ਦੇਖਿਆ, ਤੁਸੀਂ ਰਿਕਵਰੀ 'ਚ ਵੀ ਲਿਆਗਾ, ਤੁਸੀਂ ਰਿਕਾਰਡਿੰਗ 'ਚ ਵੀ ਲਿਆ, ਸਾਰਾ ਆਇਆ ਸਵੇਰ ਤੋਂ ਅਟੁੱਟ। ਜਿੰਨੇ ਵੀ ਜ਼ਿਆਦਾਤਰ ਆਈਸਕ੍ਰੀਮ 'ਚ ਫਲੇਵਰ ਨੇ ਸਾਰੇ ਅਟੁੱਟ ਚੱਲ ਰਹੇ ਨੇ ਜੀ।
ਇਸੇ ਤਰ੍ਹਾਂ ਚੱਲਦੇ ਰਹਿਣਗੇ ਸ਼ਾਮ ਦੇ ਹੁੰਦੇ ਆ?
ਹਾਂਜੀ, ਪਰਮਾਤਮਾ ਕਿਰਪਾ ਕਰਨਗੇ ਜ਼ਰੂਰ। ਅ, ਤਕਰੀਬਨ ਪੰਜ ਦੇ ਕਰੀਬ ਟਾਈਮ ਆ, ਸਵੇਰ ਤੋਂ ਅਸੀਂ ਦਸ ਗਿਆਰਾਂ ਵਜੇ ਤੋਂ ਕੰਟੀਨਿਊ ਚੱਲ ਰਹੇ ਆ। ਬਾਕੀ ਜਿੰਨਾ ਚਿਰ ਮਹਾਰਾਜ ਜੀ ਹੁਕਮ ਕਰਨਗੇ ਕੰਟੀਨਿਊ ਚੱਲਦੇ ਰਹਿਣਗੇ। ਅਪਰੋਕਸੀਮੇਟ ਸਾਢੇ ਛੇ ਸੱਤ ਵਜੇ ਤੱਕ ਤਾਂ ਚੱਲਣਗੇ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।